ਸੁਪਨਿਆਂ ਤੂੰ ਲੈ ਚੱਲ ਮੈਨੂੰ ਮੇਰੇ ਦੇਸ ਵੇ, ਮੈਨੂੰ ਮੇਰੇ ਦੇਸ ਵੇ। ਨੀਂਦਰੇ ਪਿਆਰੀਏ ਤੂੰ ਛੇਤੀ ਛੇਤੀ ਆ ਨੀ, ਸੁਪਨਿਆਂ ਦੇ ਦੇਸ ਮੈਨੂੰ ਜਲਦੀ ਪਹੁੰਚਾ ਨੀ। ਦਰੀ ਤੇ ਰਜਾਈ ਸੰਗ, ਦਰੀ ਤੇ ਰਜਾਈ ਸੰਗ ਉਡੀਕਦੇ ਨੇ ਖੇਸ ਵੇ, ਸੁਪਨਿਆਂ ਤੂੰ ਲੈ ਚੱਲ ਮੈਨੂੰ ਮੇਰੇ ਦੇਸ ਵੇ, ਸੁਪਨਿਆਂ ਤੂੰ ਲੈ ਚੱਲ ਮੈਨੂੰ ਮੇਰੇ ਦੇਸ ਵੇ। ਉੱਥੇ ਮੇਰੇ ਵੱਸਦੇ ਨੇ ਵੀਰ ਭੈਣ ਧੀ ਵੇ, ਉੱਥੇ ਮੇਰੇ ਵੱਸਦੇ ਨੇ ਵੀਰ ਭੈਣ ਧੀ ਵੇ, ਉਹਨਾਂ ਸੰਗ ਰਹਿੰਦੇ ਕਿੰਨੇ ਹੋਰ ਸਾਰੇ ਜੀਅ ਵੇ। ਮਿਲਣਾ ਹੈ ਮਿੱਤਰਾਂ ਨੂੰ, ਮਿਲਣਾ ਹੈ ਮਿੱਤਰਾਂ ਨੂੰ ਭੁੱਲ ਕੇ ਕਲੇਸ਼ ਵੇ, ਸੁਪਨਿਆਂ ਤੂੰ ਲੈ ਚੱਲ ਮੈਨੂੰ ਮੇਰੇ ਦੇਸ ਵੇ, ਸੁਪਨਿਆਂ ਤੂੰ ਲੈ ਚੱਲ ਮੈਨੂੰ ਮੇਰੇ ਦੇਸ ਵੇ। ਨਿਆਈਂ ਵਾਲਾ ਖੇਤ ਮੈਨੂੰ ਮਾਰਦਾ ਏ ਵਾਜ ਵੇ, ਕਿਹੜੀ ਗੱਲੋਂ ਹੋਇਆ ਮੈਨੂੰ ਪੁੱਛਦਾ ਨਾਰਾਜ਼ ਵੇ। ਪਿੰਡ ਗੁਰੂ ਘਰ ਸੁਣਾ, ਪਿੰਡ ਗੁਰੂ ਘਰ ਸੁਣਾ ਬਾਣੀ ਦਾ ਸੰਦੇਸ਼ ਵੇ, ਸੁਪਨਿਆਂ ਤੂੰ ਲੈ ਚੱਲ ਮੈਨੂੰ ਮੇਰੇ ਦੇਸ ਵੇ, ਸੁਪਨਿਆਂ ਤੂੰ ਲੈ ਚੱਲ ਮੈਨੂੰ ਮੇਰੇ ਦੇਸ ਵੇ। ਪਿੰਡ ਦੀਆਂ ਗਲੀਆਂ 'ਚ ਤੁਰਨੇ ਦੀ ਚਾਅ ਵੇ, ਛੇਤੀ ਛੇਤੀ ਪਾ ਦੇ ਤੂੰ ਸਕੂਲ ਵਾਲੇ ਰਾਹ ਵੇ। ਪਿੰਡ ਦੀਆਂ ਗਲੀਆਂ 'ਚ ਤੁਰਨੇ ਦੀ ਚਾਅ ਵੇ, ਛੇਤੀ ਛੇਤੀ ਪਾ ਦੇ ਤੂੰ ਸਕੂਨ ਵਾਲੇ ਰਾਹ ਵੇ। ਤਿਲਕ ਦਾਨਗੜ੍ਹ ਵਿੱਚ, ਤਿਲਕ ਦਾਨਗੜ੍ਹ ਵਿੱਚ ਕਰੇ ਪਰਵੇਸ ਵੇ, ਸੁਪਨਿਆਂ ਤੂੰ ਲੈ ਚੱਲ ਮੈਨੂੰ ਮੇਰੇ ਦੇਸ ਵੇ, ਸੁਪਨਿਆਂ ਤੂੰ ਲੈ ਚੱਲ ਮੈਨੂੰ ਮੇਰੇ ਦੇਸ ਵੇ।
ਦੋ ਹਜ਼ਾਰ ਪੱਚੀ ਦੀ ਅਗਸਤ ਮਹੀਨੇ ਦੀ ਆਖਰੀ ਤਰੀਕ ਨੂੰ malaysia ਦੇਸ਼ ਦੇ ਰਾਜਧਾਨੀ ਕੁਆਲਾਲੰਪੁਰ ਵਿੱਚ ਬੈਠਿਆਂ ਤੇਜਾ ਸਿੰਘ ਤਿਲਕ ਦਾਨਗੜ੍ਹ ਦਾ ਇੱਕ ਗੀਤ ਸਰਵਣ ਕਰੋ ਜੀ। ਸੁਪਨਿਆਂ ਤੂੰ ਲੈ ਚੱਲ ਮੈਨੂੰ ਮੇਰੇ ਦੇਸ਼ ਵੇ ਗੀਤ ਹੈ। ਸੁਪਨਿਆਂ ਤੂੰ ਲੈ ਚੱਲ ਮੈਨੂੰ ਮੇਰੇ ਦੇਸ਼ ਵੇ, ਮੈਨੂੰ ਮੇਰੇ ਦੇਸ਼ ਵੇ। ਨੀਂਦਰੇ ਪਿਆਰੀਏ ਤੂੰ ਛੇਤੀ ਛੇਤੀ ਆ ਨੀ, ਸੁਪਨਿਆਂ ਦੇ ਦੇਸ਼ ਮੈਨੂੰ ਜਲਦੀ ਪਹੁੰਚਾ ਨੀ। ਦਰੀ ਤੇ ਰਜਾਈ ਸੰਗ ਉਡੀਕਦੇ ਨੇ ਖੇਸ ਵੇ, ਸੁਪਨਿਆਂ ਤੂੰ ਲੈ ਚੱਲ ਮੈਨੂੰ ਮੇਰੇ ਦੇਸ਼ ਵੇ। ਉੱਥੇ ਮੇਰੇ ਵੱਸਦੇ ਨੇ ਵੀਰ ਭੈਣ ਧੀ ਵੇ, ਉਹਨਾਂ ਸੰਗ ਰਹਿੰਦੇ ਕਿੰਨੇ ਸਾਰੇ ਹੋਰ ਜੀਅ ਵੇ। ਮਿਲਣਾ ਹੈ ਮਿੱਤਰਾਂ ਨੂੰ ਭੁੱਲ ਕੇ ਕਲੇਸ਼ ਵੇ, ਸੁਪਨਿਆਂ ਤੂੰ ਲੈ ਚੱਲ ਮੈਨੂੰ ਮੇਰੇ ਦੇਸ਼ ਵੇ, ਸੁਪਨਿਆਂ ਤੂੰ ਲੈ ਚੱਲ। ਨਿਆਈਂ ਵਾਲਾ ਖੇਤ ਮੈਨੂੰ ਮਾਰਦਾ ਆਵਾਜ਼ ਵੇ, ਕਿਹੜੀ ਗੱਲੋਂ ਹੋਇਆ ਮੈਨੂੰ ਪੁੱਛਦਾ ਨਾਰਾਜ਼ ਵੇ। ਪਿੰਡ ਗੁਰੂ ਘਰ ਸੁਣਾਂ ਬਾਣੀ ਦਾ ਸੰਦੇਸ਼ ਵੇ, ਸੁਪਨਿਆਂ ਤੂੰ ਲੈ ਚੱਲ ਮੈਨੂੰ ਮੇਰੇ ਦੇਸ਼ ਵੇ, ਸੁਪਨਿਆਂ ਤੂੰ ਲੈ ਚੱਲ। ਪਿੰਡ ਦੀਆਂ ਗਲੀਆਂ 'ਚ ਤੁਰਨ ਦੀ ਚਾਅ ਵੇ, ਛੇਤੀ ਛੇਤੀ ਪਾ ਦੇ ਤੂੰ ਸਕੂਲ ਵਾਲੇ ਰਾਹ ਵੇ। ਤਿਲਕ ਦਾਨਗੜ੍ਹ ਵਿੱਚ ਕਰੇ ਪ੍ਰਵੇਸ਼ ਵੇ, ਸੁਪਨਿਆਂ ਤੂੰ ਲੈ ਚੱਲ ਮੈਨੂੰ ਮੇਰੇ ਦੇਸ਼ ਵੇ, ਸੁਪਨਿਆਂ ਤੂੰ ਲੈ ਚੱਲ।